ਤਾਂ ਜਿਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਨੇ ਇਸ ਸਮੇਂ, ਤਾਂ ਅੱਜ ਲੁਧਿਆਣਾ ਦੇ ਵਿੱਚ ਅ, ਜਿਹੜੀ ਮੀਟਿੰਗ ਰੱਖੀ ਗਈ ਹੈ, ਤਾਂ ਸਾਡੇ ਨਾਲ ਡਾਕਟਰ ਬਲਬੀਰ ਸਿੰਘ ਜੀ ਮੌਜੂਦ ਨੇ, ਕੈਬਨਿਟ ਮਿਨਿਸਟਰ, ਗੱਲਬਾਤ ਕਰਦੇ ਹਾਂ। ਸਰ, ਅੱਜ ਸਰਕਟ ਹਾਊਸ ਦੇ ਵਿੱਚ ਮੀਟਿੰਗ ਹੋਈ, ਸਰ ਕਿਸ ਵਿਸ਼ਿਆਂ ਤੇ ਹੋਈ ਹੈ ਤੇ ਕੀ ਚਰਚਾ ਹੋਈ ਹੈ ਜੀ?
ਇਹ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਸੀਗੀ ਜੀ, ਜਿਹਦੇ 'ਚ civil administration, medical, education, water supply, sanitation, local and rural urban bodies, etcetera, plus N G Os, I M A and other associations. So uh, the purpose is to uh, prevent uh, vector borne and water borne diseases. ਉਹਨਾਂ ਦੀ ਰੋਕਥਾਮ ਵਾਸਤੇ ਕਰਨੀ ਸੀਗੀ ਜੀ, ਤੇ ਜਿਹੜੇ ਵੀ ਕੋਈ ਮੱਖੀਆਂ ਮੱਛਰਾਂ ਨਾਲ dengue, malaria, chikungunya, diarrhoea, cholera, hepatitis, etcetera, for the prevention, and if, if it happens, then their treatment, prompt treatment, so that there are no deaths at least.
Sir, ਜੋ ਤਰਾਸਦੀ ਹਾਲੇ ਹੋਈ ਹੈ, ਪਰ ਇਸ ਤੋਂ ਬਾਅਦ ਜਦੋਂ ਪਾਣੀ ਘਟਣਾ, ਉਸ ਤੋਂ ਬਾਅਦ ਜ਼ਿਆਦਾ ਬਿਮਾਰੀਆਂ ਸਾਹਮਣੇ ਨੇ, ਤਾਂ ਉਸ ਚੀਜ਼ ਵਾਸਤੇ ਕਿਸ ਤਰੀਕੇ ਨਾਲ ਸਰਕਾਰ prepare ਹੈ ਜੀ?
We are fully prepared. We are testing the water and uh, we are doing surveys for fever, diarrhea, and uh, do- doing regular sprays, fumigation. So there will not be any, there is no need to panic. We will take uh, take care of uh, any any epidemic like situation that will not allow to happen.
Sir, ਜਿਸ ਤਰੀਕੇ ਨਾਲ ਜੇ ਪ੍ਰਾਈਮ ਮਿਨਿਸਟਰ ਵੀ ਆ ਰਹੇ ਨੇ ਪੰਜਾਬ ਦੇ ਵਿੱਚ, ਤਾਂ ਕਿਸ ਤਰੀਕੇ ਦੀ ਉਹਨਾਂ ਵੱਲੋਂ ਮਦਦ ਜਾਂ ਜਿਹੜੀ ਉਹ ਗੁਹਾਰ ਲਗਾਈ ਗਈ ਹੈ ਜੀ?
Uh, he is our prime minister and we have very high hopes. We have asked for twenty thousand uh, crores for interim relief and we are very sure that he may provide more than this. So we, we have very high hopes.
Sir, ਲੋਕ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਲੋਕਾਂ ਨੂੰ ਮੈਂ ਕਹਿੰਦਾ ਜੀ, we are with you, don't worry. If there is any medical problem, come to us. Even if you have a financial problem, you tell us, you come to us, हम आप हमें बताओ, we will connect you with the donor family and we will take care of all your needs. ਮੇਰੇ ਨਾਲ ਮੇਰੀ ਭੈਣ ਸਰਬਜੀਤ ਕੌਰ ਮਾਣੂਕੇ, ਮੇਰੇ ਸਾਥੀ ਹੈਗੇ ਆ ਜੀ, ਅ, ਸਾਡੇ ਏਡੀਸੀ ਜੀ ਔਰ ਅ, ਸਾਡੇ ਸਿਵਲ ਸਰਜਨ ਔਰ ਬਹੁਤ ਸਾਰੇ ਐਨਜੀਓਜ਼, ਡਾਕਟਰ ਬਿਸ਼ਪ ਮੋਹਨ ਔਰ ਹੈਲਪਫੁਲ ਐਨਜੀਓ ਤੋਂ, ਆਈਐਮਏ ਦੇ ਪ੍ਰਧਾਨ ਡਾਕਟਰ ਧੀਰਜ ਜੀ ਔਰ ਬਹੁਤ ਸਾਰੇ ਜਿਹੜੇ ਐਨਜੀਓ ਨੇ ਸਾਨੂੰ ਜੁਆਇਨ ਕੀਤਾ ਜੀ। ਜੋ ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਆ, ਪੰਜਾਬ ਨੂੰ ਬਹੁਤ ਵੱਡਾ ਦੁਖਾਂਤ ਹੋਇਆ। ਉਹਦੇ ਵਿੱਚ ਮੈਂ ਕਹੂੰਗਾ ਕਿ ਦੁਖਾਂਤ ਬਹੁਤ ਵੱਡਾ, ਖਾਸ ਕਰਕੇ ਜਿਹੜੇ ਬਾਰਡਰ ਦੇ ਸੱਤ ਡਿਸਟ੍ਰਿਕਟ ਹੈ। ਇਹ ਕਪੂਰਥਲੇ ਤੋਂ ਸ਼ੁਰੂ ਹੋਇਆ ਸੀਗਾ ਜੀ, ਅ, ਫਾਜ਼ਿਲਕਾ, ਅ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਔਰ ਪਠਾਨਕੋਟ, ਜਿਹੜੇ ਵਰਸਟ ਅਫੈਕਟਡ ਜ਼ਿਲ੍ਹੇ ਹੈਗੇ ਆ ਜੀ। ਉਹਨਾਂ ਦੇ ਵਿੱਚ ਫਸਲ ਦਾ ਵੀ ਨੁਕਸਾਨ ਹੋਇਆ, ਨਾਲ ਜ਼ਮੀਨ ਵੀ ਗਈ, ਘਰ ਵੀ ਗਿਆ, ਘਰ ਦਾ ਸਮਾਨ ਵੀ ਗਿਆ ਔਰ ਮਵੇਸ਼ੀਆਂ ਦਾ, ਪਸ਼ੂਆਂ ਦਾ ਬਹੁਤ ਵੱਡੇ ਜਿਹੜਾ ਪਸ਼ੂ ਧਨ ਦਾ ਬਹੁਤ ਵੱਡੇ ਲੈਵਲ 'ਤੇ ਨੁਕਸਾਨ ਹੋਇਆ। ਲੋਕਾਂ ਕੋਲ ਜੇ ਕੁਛ ਬਚਿਆ ਹੈ ਤਾਂ ਉਹਨਾਂ ਕੋਲੇ ਜਿਹੜੀ ਆਪਣੇ ਗੁਰੂਆਂ ਦੀ ਦਾਤ ਹੈ, ਚੜ੍ਹਦੀ ਕਲਾ, ਉਹਨਾਂ ਦੀ ਹਿੰਮਤ, ਉਹਨਾਂ ਦਾ ਹੌਸਲਾ। ਔਰ ਜਿੱਡਾ ਵੱਡਾ ਦੁਖਾਂਤ ਸੀਗਾ, ਉਨਾ ਵੱਡਾ ਜਿਹੜਾ ਹੈਗਾ ਪੂਰੇ, ਮੈਂ ਕਹੂੰਗਾ ਕਿ ਖਾਸ ਕਰਕੇ ਪੰਜਾਬੀਆਂ ਨੇ, ਦੇਸ਼ ਵਿਦੇਸ਼ ਵਿੱਚ ਰਹਿੰਦਿਆਂ ਨੇ, ਉਦੋਂ ਵੱਡਾ ਉਹਨਾਂ ਦਾ ਰਿਸਪੌਂਸ ਹੈ। ਤੁਸੀਂ ਬਾਰਡਰ ਦੇ ਵਿੱਚ ਜਾਓਗੇ, ਸਿਹਤ ਦੀਆਂ ਟੀਮਾਂ ਇਕੱਲੇ ਇਕੱਲੇ ਪਿੰਡ ਤੱਕ ਪਹੁੰਚ ਰਹੀਆਂ, ਲੰਗਰ ਜਿਹੜਾ ਹੈਗਾ, ਰਾਸ਼ਨ ਔਰ ਮਵੇਸ਼ੀਆਂ ਵਾਸਤੇ ਚਾਰਾ, ਹਰ ਤਰ੍ਹਾਂ ਦੀ ਜਿਹੜੀ ਹੈਗੀ ਹੈ, ਤੁਸੀਂ ਜਿਹੜੀ ਮਤਲਬ ਤੁਸੀਂ ਕਹਿ ਲਓ ਸਮੱਗਰੀ ਜਿਹੜੀ ਲੋਕਾਂ ਨੂੰ ਲੋੜ ਪੈ ਸਕਦੀ ਹੈ।
ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ, ਈਵਨ ਜਿਹੜੇ ਪਸ਼ੂ ਧਨ ਹੈ ਉਹਨਾਂ ਨੂੰ ਭੁੱਖਾ ਨਹੀਂ ਰਹਿਣ ਦਿੱਤਾ ਔਰ ਲੋਕਾਂ ਨੂੰ ਕੰਬਲ, ਹੋਰ ਜੋ ਵੀ ਸਮਾਨ ਚਾਹੀਦਾ, ਗੈਸ, ਇਨਵਰਟਰ। ਔਰ ਪੰਜਾਬੀਆਂ ਨੇ ਹਮੇਸ਼ਾ ਦਿਲ ਖੋਲ੍ਹ ਕੇ ਪੂਰੀ ਦੁਨੀਆ 'ਚ ਵੀ, ਔਰ ਇਸ ਵਾਰੀ ਜਿਹੜੀ ਹੈਗੀ ਆ ਹੜ੍ਹ ਜਿਹੜੇ ਹੈਗੇ ਆ ਉਹ ਹਿਮਾਚਲ 'ਚ ਵੀ ਆਏ ਆ, ਉੱਤਰਾਖੰਡ 'ਚ ਵੀ ਆਏ ਆ, ਅੱਧੇ ਹਿੰਦੁਸਤਾਨ 'ਚ ਆਏ ਆ। ਲੇਕਿਨ ਕਿ ਉਹ ਕਹਿ ਰਹੇ ਸੀਗੇ ਕਿ ਹੜ੍ਹ ਤਾਂ ਬਹੁਤ ਜਗ੍ਹਾ 'ਤੇ ਆਏ ਆ, ਬਟ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੇ ਆਪਣੇ ਭਾਈਚਾਰਾ ਨਿਭਾਇਆ ਉਹਦੀ ਮਿਸਾਲ ਕਿਤੇ ਦੇਖਣ ਨੂੰ ਨਹੀਂ ਮਿਲਦੀ। ਔਰ ਜਿਸ ਤਰ੍ਹਾਂ ਪਹਿਲਾਂ ਕਿਸਾਨਾਂ ਦਾ ਮੋਰਚਾ ਲੱਗਿਆ ਸੀ, ਇੱਕ ਜਿਹੜੀ ਗੱਲ ਮੇਰੇ ਦਿਲ ਨੂੰ ਛੋਹ ਗਈ ਉਹ ਇਹ ਸੀਗਾ ਕਿ ਰਾਜਸਥਾਨ ਦੀਆਂ ਔਰਤਾਂ ਨੇ ਆਪਣੇ ਉਹਨਾਂ ਕੋਲੇ ਵਿਚਾਰੀਆਂ ਕੋਲੇ ਸੋਨੇ ਦੇ ਤਾਂ ਨਹੀਂ ਸੀ ਉਹਨਾਂ ਨੇ, ਪਰ ਫਿਰ ਵੀ ਵੀਹ ਗ੍ਰਾਮ ਸੋਨਾ ਅਤੇ ਦੋ ਕਿੱਲੋ ਤੋਂ ਵੱਧ ਚਾਂਦੀ ਦੇ ਗਹਿਣੇ ਆਪਣੇ ਪੰਜਾਬ ਦੇ ਲੋਕਾਂ ਲਈ ਦਾਨ ਕਰਤੇ ਉਹਨਾਂ ਨੇ, ਵੀ ਜਿਹੜੇ ਸਾਡੇ ਪੰਜਾਬ ਦੇ ਭਰਾ ਆ, ਇਹ ਭਾਈਚਾਰਾ ਜਿਹੜਾ ਪਹਿਲਾਂ ਵੀ ਸੀ। ਔਰ ਜਦੋਂ ਸਿੰਘੂ ਬਾਰਡਰ 'ਤੇ ਮੋਰਚਾ ਲੱਗਿਆ, ਹਰਿਆਣੇ ਦੇ ਵਿੱਚੋਂ ਲੋਕਾਂ ਨੇ ਬਹੁਤ ਸਾਰੀ ਜਗ੍ਹਾ ਦੇ ਉੱਤੇ, ਉਹਨਾਂ ਦੇ ਆਪਣੇ ਆਪ ਕੋਈ ਬਹੁਤ ਜ਼ਿਆਦਾ ਅਮੀਰ ਲੋਕ ਨਹੀਂ ਹੈ ਉਹ, ਕਈ ਤਾਂ ਇੱਕ ਔਰਤ ਬਜ਼ੁਰਗ ਮਾਤਾ ਕਹਿ ਰਹੀ ਸੀ ਕਿ ਮੇਰੇ ਕੋਲ ਜਿਹੜੀ ਕੁੜੀ ਮੇਰੀ ਸੇਵਾ ਕਰਦੀ ਆ, ਮੈਂ ਆਪਣੀ ਜਿਹੜੀ ਚਾਂਦੀ ਦੀ ਬੰਗ ਸੀ, ਬੈਂਗਲ ਸੀ, ਉਹ ਮੈਂ ਉਹਦੇ ਵਿਆਹ ਲਈ ਰੱਖੀ ਸੀ, ਪਰ ਮੈਂ ਹੁਣ ਹੜ੍ਹ ਪੀੜਤਾਂ ਵਾਸਤੇ ਭੇਜ ਰਹੀ ਹਾਂ। ਲੋਕਾਂ ਨੇ ਆਪਣੇ ਗਹਿਣੇ ਤੱਕ ਲਾਹ ਕੇ ਸੁੱਟ ਦਿੱਤੇ। ਤੋ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਉਹਨਾਂ ਸਾਰੇ ਐਨ ਜੀ ਓ ਦਾ ਧੰਨਵਾਦ ਕਰਦਾ। ਔਰ ਸਾਡੇ ਸਾਰੇ ਜਿੰਨੇ ਵੀ ਸਾਡੇ ਡਾਕਟਰਸ ਹੈਗੇ ਆ, ਚਾਹੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਆ, ਬਿਸ਼ਪ ਮੋਹਨ ਜੀ ਆ, ਔਰ ਸਾਡੇ ਤਾਂ ਖੈਰ ਸਾਡਾ ਤਾਂ ਫਰਜ਼ ਵੀ ਹੈ, ਅਸੀਂ ਤਾਂ we are the servants of the people, ਚਾਹੇ ਅਸੀਂ ਚੁਣੇ ਹੋਏ ਪ੍ਰਤੀਨਿਧੀ ਹਾਂ, ਸਾਡੇ ਐਮ ਐਲ ਏ, ਮਿਨਿਸਟਰਸ ਔਰ ਜਿੰਨੇ ਵੀ ਸਾਡੇ ਹੋਰ ਕਾਰਪੋਰੇਟਰਸ ਔਰ ਸਾਰੇ ਸਾਰੀਆਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਔਰ ਸਾਡੇ ਜਿੰਨੇ ਮਤਲਬ ਮੈਂ ਕਹੂੰਗਾ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਹੈਲਥ ਸਰਵਿਸਿਜ਼ ਤੱਕ ਜਿੰਨੇ ਸਾਰੇ ਕਰਮਚਾਰੀ ਆ, ਉਹ ਸਾਰੀਆਂ ਗੱਲਾਂ ਨੂੰ ਭੁੱਲ ਕੇ ਇਸ ਵੇਲੇ ਚੌਵੀ ਘੰਟੇ ਲੋਕਾਂ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਆ। ਅਤੇ ਇਹਦੇ ਨਾਲ ਨਾਲ ਜਿੱਡੀ ਵੱਡੀ ਦੁਖਾਂਤ ਹੈ ਉਹਦੇ ਵਾਸਤੇ ਹੋਰ ਬਹੁਤ ਕੁਛ ਕਰਨ ਦੀ ਲੋੜ ਹੈ। ਕੱਲ੍ਹ ਮੈਂ ਜਿੰਮਖਾਨਾ ਕਲੱਬ 'ਚ ਗਿਆ ਸੀ, ਉਹਨਾਂ ਨੇ ਗਿਆਰਾਂ ਲੱਖ ਰੁਪਈਆ, ਉਹ ਕਹਿੰਦੇ ਜੀ ਅਸੀਂ ਸਾਰੇ ਅਸੀਂ ਉਨੱਤੀ ਸੌ ਮੈਂਬਰ ਆ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਨੱਤੀ ਸੌ ਪਰਿਵਾਰ ਅਡੋਪਟ ਕਰੀਏ, ਜਿਨ੍ਹਾਂ ਦੇ ਖਾਤੇ ਵਿੱਚ ਅਸੀਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਪਾਵਾਂਗੇ। ਇਸੇ ਤਰ੍ਹਾਂ ਡਿਵਾਈਨ ਓਂਕਾਰ ਮਿਸ਼ਨ ਹੈ, ਉਹਨਾਂ ਨੇ ਦਸ ਫੈਮਿਲੀਜ਼ ਅਡੋਪਟ ਕਰ ਲਈਆਂ। ਹੋਰ ਬਹੁਤ ਸਾਰੇ ਜਿਹੜੇ ਐਨ ਆਰ ਆਈਜ਼ ਹੈਗੇ ਜਿਹੜੇ ਮੈਨੂੰ ਪਰਸਨਲੀ ਜਾਣਦੇ ਆ, ਸੈਕਰੋਮੈਂਟੋ ਤੋਂ ਹੈਗੇ ਆ ਜੀ, ਉਹਨਾਂ ਨੇ ਸੱਤ ਫੈਮਿਲੀਜ਼ ਅਡੋਪਟ ਕੀਤੀਆਂ। ਲਗਾਤਾਰ ਮੇਰੇ ਕੋਲ ਆਫਰ ਆ ਰਹੀ ਹੈ ਕਿ ਸਾਨੂੰ ਸਿਰਫ ਇੱਕ ਕੰਸਰਨ ਹੈ ਉਹਨਾਂ ਦਾ ਕਿ ਜੈਨੂਅਨ ਫੈਮਿਲੀ ਹੋਵੇ, ਲੋੜਵੰਦ ਤੱਕ ਸਾਡੀ ਮਦਦ ਪਹੁੰਚ ਜਾਏ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ। ਔਰ ਬਹੁਤ ਸਾਰੇ ਪੰਜਾਬੀ ਆਰਟਿਸਟ, ਕੋਈ ਇੱਕ ਕਰੋੜ, ਕੋਈ ਪੰਜ ਕਰੋੜ, ਅਤੇ ਸਾਡੀ ਸਾਰਿਆਂ ਦੀ ਕੋਸ਼ਿਸ਼ ਵੀ ਇਹ ਹੈ ਕਿ ਜਿਹੜੀ ਹੈਗੀ ਆ ਇਹ ਲੋਕਾਂ ਤੱਕ ਮਦਦ ਪਹੁੰਚੇ। ਇਹਦੇ ਨਾਲ ਨਾਲ ਪੰਜਾਬ ਸਰਕਾਰ ਨੇ ਬਹੁਤ ਇਤਿਹਾਸਕ ਫੈਸਲੇ ਲੈ ਕੇ ਜਿਹਦੇ ਵਿੱਚ ਜਿਹਦਾ ਰੇਤ ਉਹਦੀ, ਜਿਹਦਾ ਖੇਤ ਉਸੇ ਦੀ ਰੇਤ, ਕਿਉਂਕਿ ਜਦੋਂ ਹੜ੍ਹ ਆਉਂਦੇ ਆ ਉੱਥੇ ਚਾਰ ਚਾਰ ਪੰਜ ਪੰਜ ਫੁੱਟ ਗਾਦ ਚੜ੍ਹ ਜਾਂਦੀ ਹੈ, ਉਹਨਾਂ ਨੇ ਅਗਲੀ ਫਸਲ ਬੀਜਣੀ ਆ ਅਤੇ ਉਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਆ ਕਿ ਜਿਹੜੀ ਤੁਹਾਡੇ ਕੋਲ ਖੇਤ 'ਚ ਰੇਤ ਆ ਗਈ ਆ, ਤੁਸੀਂ ਉਹਨੂੰ ਵੇਚ ਦਿਓ, ਉਹਨੂੰ ਇਕੱਠੀ ਕਰਕੇ ਰੱਖ ਲਓ, ਬਾਅਦ ਵਿੱਚ ਵੇਚ ਦਈਓ, ਆਪਣੇ ਕਿਸੇ ਕੰਮ ਲਈ ਵਰਤ ਲਓ। ਵੀਹ ਹਜ਼ਾਰ ਰੁਪਈਆ ਪਰ ਏਕੜ ਕੰਪਨਸੇਸ਼ਨ। ਜਿਨ੍ਹਾਂ ਦੇ ਰੱਬ ਨਾ ਕਰੇ ਜਿਨ੍ਹਾਂ ਦੀ ਮੌਤ ਹੋ ਗਈ ਆ, ਉਹਨਾਂ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ ਚਾਰ ਲੱਖ ਦਾ ਜਿਹੜਾ ਹੈਗਾ ਐਕਸਗ੍ਰੇਸ਼ੀਆ। ਅਤੇ ਪੰਜਾਬ ਗੌਰਮੈਂਟ ਨੇ ਵੀ ਜਿਹੜਾ ਦਿਲ ਖੋਲ੍ਹ ਕੇ ਜਿਨ੍ਹਾਂ ਦੇ ਮਕਾਨ ਗਿਰੇ ਆ ਉਹਨਾਂ ਵਾਸਤੇ ਵੀ, ਔਰ ਜਿਨ੍ਹਾਂ ਦਾ ਮਵੇਸ਼ੀ ਗਏ ਆ ਉਹਨਾਂ ਦਾ ਉਹਨਾਂ ਵਾਸਤੇ ਵੀ ਜਿਹੜੀ ਮਦਦ ਹੈ ਪੰਜਾਬ ਸਰਕਾਰ ਦੇਵੇਗੀ। ਔਰ ਸਾਡੇ ਪ੍ਰਧਾਨ ਮੰਤਰੀ ਆ ਰਹੇ ਆ, ਮੈਂ ਉਮੀਦ ਕਰਦਾ ਕਿ ਜਿੰਨਾ ਪੰਜਾਬ ਸਰਕਾਰ ਹੈ ਉਹਨਾਂ ਦਾ ਬਜਟ ਤਾਂ ਬਹੁਤ ਵੱਡਾ, ਉਹ ਇਸ ਤੋਂ ਚਾਰ ਗੁਣਾ ਜ਼ਰੂਰ ਸਾਨੂੰ ਜਿਹੜਾ ਮੁਆਵਜ਼ਾ ਜਿਹੜਾ ਹੈਗਾ ਜੋ ਪੰਜਾਬ ਸਰਕਾਰ ਨੇ ਮੰਗਿਆ ਉਹ ਵੀ ਦੇ ਕੇ ਜਾਣਗੇ। ਇਸ ਤੋਂ ਸਿਵਾਏ ਤੁਹਾਡੇ ਜ਼ਰੀਏ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਾਡਾ ਇੱਕ ਸੌ ਚਾਰ ਨੰਬਰ ਹੈ ਜੀ, ਵਨ ਜ਼ੀਰੋ ਫੋਰ, ਇੱਕ ਸੌ ਚਾਰ ਨੰਬਰ ਡਾਇਲ ਕਰੋ। ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ, ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਡਸ ਜੇ, ਕੋਈ ਕੁੱਤੇ ਮਤਲਬ ਡੋਗ ਬਾਈਟ ਹੋ ਜਾਏ, ਮੰਕੀ ਬਾਈਟ ਹੋ ਜਾਏ, ਕੋਈ ਹੋਰ ਜੰਗਲੀ ਜਾਨਵਰ ਦੀ ਬਾਈਟ ਹੋ ਜਾਏ, ਕੋਈ ਪ੍ਰੈਗਨੈਂਟ ਲੇਡੀ ਹੈ, ਡਿਲੀਵਰੀ ਹੋਣੀ ਹੈ, ਪਿੰਡ ਪਾਣੀ ਨਾਲ ਘਿਰਿਆ ਹੋਇਆ, ਕੋਈ ਸਾਧਨ ਨਹੀਂ ਹੈ, ਇੱਕ ਸੌ ਚਾਰ 'ਤੇ ਕਾਲ ਕਰੋ, ਤੁਹਾਨੂੰ ਦਸ ਮਿੰਟ 'ਚ ਕਾਲ ਆ ਜਾਏਗੀ, ਅੱਧੇ ਘੰਟੇ 'ਚ ਐਂਬੂਲੈਂਸ ਆ ਕੇ ਤੁਹਾਨੂੰ ਲੈ ਜਾਏਗੀ ਔਰ ਹਸਪਤਾਲ 'ਚ ਡਿਲੀਵਰੀ ਕਰਾ ਕੇ ਜੱਚਾ ਬੱਚਾ ਨੂੰ ਘਰੇ ਛੱਡ ਕੇ ਆਵਾਂਗੇ। ਕੋਈ ਕਿਸੇ ਕੋਲ ਦਵਾਈ ਮੁੱਕੀ ਹੋਈ ਹੈ, ਕੋਈ ਦਿੱਕਤ ਨਹੀਂ ਹੈ, ਅਸੀਂ ਹਰ ਪਿੰਡ ਦੇ ਵਿੱਚ ਕੈਂਪ ਲਾਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸ਼ਡਿਊਲ ਬਣਦਾ ਪਿਆ, ਪਹਿਲਾਂ ਜਿਹੜੇ ਪੰਜ ਸੱਤ ਜ਼ਿਲ੍ਹੇ ਉਹਨਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਕੈਂਪ ਲਗਾਵਾਂਗੇ, ਉੱਥੇ ਦਵਾਈਆਂ ਦਿਆਂਗੇ। ਸਾਡੀਆਂ ਮੋਬਾਈਲ ਮੈਡੀਕਲ ਟੀਮ ਹੈ, ਉਹ ਜਾ ਕੇ ਕੈਂਪ ਲਗਾਉਣਗੀਆਂ। ਜਿੰਨੇ ਸਾਡੇ ਬੇਸ ਹਸਪੀਟਲ ਹੈ, ਜਿਹਦੇ ਵਿੱਚ ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪੀਟਲ ਔਰ ਸੀ ਐਸ ਸੀਜ਼ ਦੋ ਸੌ ਪੱਚੀ ਦੇ ਕਰੀਬ ਇਹ ਹੈ, ਕੁਛ ਪ੍ਰਾਇਮਰੀ ਹੈਲਥ ਸੈਂਟਰ, ਤਿੰਨ ਸੌ ਹਸਪਤਾਲਾਂ ਦੇ ਵਿੱਚ ਚੌਵੀ ਘੰਟੇ ਦਵਾਈ ਅਵੇਲੇਬਲ ਹੈ, ਸਨੇਕ ਬਾਈਟ ਦੀ, ਡੋਗ ਬਾਈਟ ਦੀ ਵੈਕਸੀਨੇਸ਼ਨ ਅਵੇਲੇਬਲ ਹੈ, ਹੰਡਰਡ ਪਰਸੈਂਟ ਫ੍ਰੀ ਹੈ ਸਾਰਾ ਕੁਛ, ਸਾਰੇ ਟੈਸਟ ਹੋ ਰਹੇ ਆ ਉੱਥੇ, ਸਾਰਾ ਕੁਛ ਫ੍ਰੀ ਹੈ। ਕਿਸੇ ਵੇਲੇ ਵੀ ਘਰ ਬੈਠ ਕੇ ਸੋਚਣਾ ਨਹੀਂ ਹੈ, ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੈ, ਸਾਡੇ ਕਿਸੇ ਵੀ ਸਿਹਤ ਸੈਂਟਰ ਚਲੇ ਜਾਓ। ਔਰ ਜਿਹੜੇ ਜਿੱਥੇ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਆ, ਉੱਥੇ ਜਿਹੜਾ ਲਾਸਟ ਜਿੱਥੇ ਤੱਕ ਐਂਬੂਲੈਂਸ ਜਾਂਦੀ ਆ, ਉੱਥੇ ਚਾਹੇ ਕੋਈ ਸਕੂਲ ਹੋਵੇ, ਕੋਈ ਧਰਮਸ਼ਾਲਾ ਹੋਵੇ, ਉੱਥੇ ਅਸੀਂ ਚੌਵੀ ਘੰਟੇ ਦੀ ਡਿਸਪੈਂਸਰੀ ਖੋਲ੍ਹਤੀ ਹੋਈ ਆ। ਸੋ ਇਹ ਸਾਰੇ ਉਪਰਾਲੇ ਜਿਹੜੇ ਹੈਗੇ ਆ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਐਨ ਜੀ ਓਸ, ਦਾਨੀ ਸੱਜਣਾ ਦੇ ਜਿਹੜਾ ਸਹਿਯੋਗ ਦੇ ਨਾਲ ਕੀਤੇ ਜਾ ਰਹੇ ਆ। ਸੋ ਸਾਡੀ ਕੋਸ਼ਿਸ਼ ਹੈ ਇਸ ਵਾਰੀ ਸਾਡੇ ਅਜੇ ਤੱਕ ਵੀ ਇਸ ਵਾਰੀ ਮਤਲਬ ਮੀਂਹ ਬਹੁਤ ਪਏ ਆ, ਜਿਹੜਾ ਬਰੀਡਿੰਗ ਸਿਸਟਮ ਬੜਾ ਜਿਹੜਾ ਸਿਸਟਮ ਬੜਾ ਅਨੁਕੂਲ ਹੈ ਅਤੇ ਅਸੀਂ ਹੁਣ ਤੱਕ ਅਸੀਂ ਕਾਮਯਾਬ ਰਹੇ ਹਾਂ ਵੀ ਡੇਂਗੂ ਦੇ ਨਾਲ ਨਾ ਤਾਂ ਕੋਈ ਪਲੇਟਲੈਟਸ ਦੀ ਹਾਹਾਕਾਰ ਮਚੀ ਹੈ ਅਤੇ ਨਾ ਅਜੇ ਤੱਕ ਕੋਈ ਮੌਤ ਹੋਈ ਹੈ। ਅਤੇ ਸਾਡੀ ਕੋਸ਼ਿਸ਼ ਹੈ ਕਿ ਸਾਡੇ ਕੋਲ ਦਵਾਈ ਵੀ ਵਾਧੂ ਹੈ, ਸਪਰੇਅ ਪੰਪ ਵੀ ਹੈ, ਜਿੱਥੇ ਕਿਤੇ ਮੋਸਕੀਟੋ ਦੀ ਬਰੀਡਿੰਗ ਆ ਸਾਨੂੰ ਖਬਰ ਭੇਜੋ, ਉੱਥੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ, ਜਿਹੜੇ ਸਾਡੇ ਪੰਚਾਇਤ ਮਹਿਕਮੇ ਦੀਆਂ, ਸਿਹਤ ਮਹਿਕਮੇ ਦੀਆਂ ਟੀਮਾਂ ਆਉਣਗੀਆਂ, ਪਾਣੀ ਟੈਸਟ ਕਰਨਗੀਆਂ, ਜਿੱਥੇ ਲਾਰਵਾ ਹੋਏਗਾ ਉੱਥੇ ਸਪਰੇਅ ਕਰਨਗੀਆਂ। ਸੋ ਇਹ ਸਾਰੇ ਬੰਦੋਬਸਤ ਸਰਕਾਰ ਨੇ ਕੀਤੇ ਹੋਏ ਆ ਅਤੇ ਮਤਲਬ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇ। ਲੋਕਾਂ ਦਾ ਸਹਿਯੋਗ ਚਾਹੀਦਾ ਕਿ ਸਾਨੂੰ ਇਨਫੋਰਮੇਸ਼ਨ ਚਾਹੀਦੀ ਆ, ਸਾਨੂੰ ਸਿਰਫ ਸੂਚਨਾ ਚਾਹੀਦੀ ਆ ਅਤੇ ਕਿਸੇ ਕਿਸਮ ਦੀ ਮਤਲਬ ਕਦੇ ਵੀ ਉਦਾਸ ਨਹੀਂ ਹੋਣਾ। ਨੁਕਸਾਨ ਬਹੁਤ ਹੋਇਆ, ਬਹੁਤ ਸਾਰੇ ਐਨ ਜੀ ਓ ਜਿਹੜੇ ਹੈਗੇ ਆ ਉਹ ਉਹਨਾਂ ਵਾਸਤੇ ਉਹਨਾਂ ਵਾਸਤੇ ਮਾਲੀ ਇਮਦਾਦ ਦੀ ਵੀ ਬੰਦੋਬਸਤ ਕਰ ਰਹੇ ਆ। ਤੁਸੀਂ ਆਪਣੇ ਚੁਣੇ ਹੋਏ ਪ੍ਰਤੀਨਿਧੀ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਜਿਨ੍ਹਾਂ ਦੀਆਂ ਅਰਜ਼ੀਆਂ ਆ ਜਾਣਗੀਆਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵਾਸਤੇ ਸਰਕਾਰੀ ਏਡ ਤੋਂ ਪਹਿਲਾਂ ਜਿਹੜੇ ਦਾਨੀ ਸੱਜਣ ਉਹਨਾਂ ਦੇ ਨਾਲ ਕਨੈਕਟ ਕਰ ਦਈਏ। ਇੱਕ ਲੋੜਵੰਦ ਨੂੰ ਅਸੀਂ ਇੱਕ ਦਾਨੀ ਸੱਜਣ ਨਾਲ ਕਨੈਕਟ ਕਰਾਂਗੇ, ਉਹ ਉਹਨਾਂ ਦੀ ਹਰ ਤਰ੍ਹਾਂ ਕੋਸ਼ਿਸ਼ ਕਰਨਗੇ। ਉਹਨਾਂ ਦਾ ਜਿਹੜਾ ਐਮਰਜੈਂਸੀ ਦਾ ਪੀਰੀਅਡ ਆ ਉਹਦੇ ਵਿੱਚ ਫਾਈਨੈਂਸ਼ੀਅਲ ਮਦਦ ਵੀ ਕਰਨਗੇ, ਉਹਨਾਂ ਨਾਲ ਗੱਲਬਾਤ ਵੀ ਕਰਨਗੇ, ਸਾਈਕੋਲੋਜੀਕਲ ਉਹਨਾਂ ਨੂੰ ਦਿਲਾਸਾ ਵੀ ਦੇਣਗੇ ਔਰ ਹਰ ਸੰਭਵ ਕੋਸ਼ਿਸ਼ ਕਰਨਗੇ, ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਨਗੇ।
ਮੰਤਰੀ ਸਾਹਿਬ, ਇੱਕ ਇਨਫਰਾਸਟ੍ਰਕਚਰ ਨੂੰ ਵੀ ਪਿਆ ਜੀ ਆਪਣਾ ਹੜ੍ਹ ਦੇ ਨਾਲ ਹੈਲਥ ਇਨਫਰਾਸਟ੍ਰਕਚਰ ਨੂੰ ਵੀ ਪਿਆ ਜੀ ਨੁਕਸਾਨ ਹੋਇਆ ਜਿਹੜੇ ਸੈਂਟਰ ਦੇ।
ਹਾਂਜੀ, ਹਾਂ, ਇਹ ਬਹੁਤ ਅੱਛਾ ਕੁਐਸਚਨ ਹੈ ਜੀ, ਬਹੁਤ ਜ਼ਿਆਦਾ ਹੋਇਆ। ਸੱਤ ਸੌ ਅੱਸੀ ਕਰੋੜ ਦਾ ਮੈਂ ਨੱਡਾ ਸਾਹਿਬ ਨੂੰ ਚਿੱਠੀ ਲਿਖਤੀ ਸੀ ਅੱਜ ਤੋਂ ਤਕਰੀਬਨ ਤਕਰੀਬਨ ਅੱਠ ਦਸ ਦਿਨ ਪਹਿਲਾਂ, ਅਤੇ ਮੈਨੂੰ ਉਮੀਦ ਹੈ ਕਿ ਉਹ ਵੀ ਕਰਨਗੇ। ਸਾਡੇ ਮਤਲਬ ਬਾਰਾਂ ਸੌ ਅੱਸੀ ਦੇ ਕਰੀਬ ਜਿਹੜੇ ਹੈਗੇ ਆ ਉਹ ਸਾਡੀਆਂ ਡਿਸਪੈਂਸਰੀਆਂ, ਸਬ ਸੈਂਟਰ ਨੂੰ ਬਹੁਤ ਜ਼ਿਆਦਾ ਡੈਮੇਜ ਹੋਇਆ, ਬਿਲਡਿੰਗ ਵੀ ਕੋਲੈਪਸ ਕਰ ਗਈਆਂ ਕਈ ਜਗ੍ਹਾ 'ਤੇ, ਔਰ ਇਕਤਾਲੀ ਵਿੱਚੋਂ ਇਕੱਤੀ ਸਬ ਡਿਵੀਜ਼ਨ ਹਸਪੀਟਲ ਦੇ ਵਿੱਚ ਪਾਣੀ ਵੜ ਗਿਆ ਜਾਂ ਛੱਤਾਂ ਨੂੰ ਡੈਮੇਜ ਹੋ ਗਿਆ, ਔਰ ਇੱਕ ਸੌ ਇਕਾਹਠ ਦੇ ਵਿੱਚੋਂ ਸੌ ਸਾਡੇ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਹੈ ਉਹਨਾਂ ਦੀਆਂ ਬਿਲਡਿੰਗ ਨੂੰ ਡੈਮੇਜ ਹੋਇਆ, ਔਰ ਬਹੁਤ ਜ਼ਿਆਦਾ ਜਿਹੜਾ ਹੈਗਾ ਉਹਦੇ ਆਸੇ-ਪਾਸੇ ਹੋਰ ਵੀ ਮਤਲਬ ਨੇਚਰਲੀ ਇਹਦੇ ਵਿੱਚ ਸਕੂਲਾਂ ਨੂੰ, ਸੜਕਾਂ ਨੂੰ, ਬਿਜਲੀ ਦੇ ਟਰਾਂਸਮਿਸ਼ਨ ਲਾਈਨਸ ਨੂੰ, ਜਿੰਨਾ ਵੀ ਮਤਲਬ ਜਿਹੜੀਆਂ ਵੀ ਬਿਲਡਿੰਗ ਹੈਗੀਆਂ, ਚਾਹੇ ਉਹ ਸਕੂਲ ਹੋਣ, ਹੈਲਥ ਹੋਵੇ ਜਾਂ ਕੋਈ ਕਿਸੇ ਹੋਰ ਮ- ਕਿਸੇ ਮਹਿਕਮੇ ਦੀਆਂ ਬਿਲਡਿੰਗਸ ਹੋਣ, ਸਾਰਿਆਂ ਨੂੰ ਡੈਮੇਜ ਹੋਇਆ ਜੀ। ਸੜਕਾਂ ਦਾ ਬਹੁਤ ਡੈਮੇਜ ਹੋਇਆ, ਪੁਲਾਂ ਦਾ ਬਹੁਤ ਡੈਮੇਜ ਹੋਇਆ, ਪੁਲਾਂ ਦੇ ਪੁਲ ਰੁੜ ਗਏ, ਹਿਮਾਚਲ 'ਚ ਤਾਂ ਜਮਾਂ ਹੀ ਸਾਫ਼ ਹੋ ਗਈਆਂ ਸੜਕਾਂ, ਔਰ ਜਿਹੜਾ ਬਿਜਲੀ ਦੀਆਂ ਟਰਾਂਸਮਿਸ਼ਨ ਲਾਈਨ ਹੈ ਉਹਨਾਂ ਨੂੰ ਬਹੁਤ ਨੁਕਸਾਨ ਹੋਇਆ। ਸੋ ਜਿਹੜਾ ਇਨਫਰਾਸਟਰਕਚਰ ਡੈਮੇਜ ਆ ਉਹ ਤਾਂ ਉਹ ਤਾਂ ਬਹੁਤ ਜ਼ਿਆਦਾ ਹੈਗਾ ਜੀ, ਉਹ ਤਾਂ ਮਤਲਬ ਆਹ ਕਰੋੜਾਂ ਅਰਬਾਂ 'ਚ ਹੈਗਾ। ਦੇਖੋ, ਉਹਦੇ 'ਚ ਮੈਂ ਕਿਹਾ ਵੀ ਅਸੀਂ ਜਿਹੜੇ ਨੜਿਨਵੇਂ ਪਰਸੈਂਟ ਅਠਾਨਵੇਂ ਪਰਸੈਂਟ ਬੰਦੇ ਠੀਕ ਕੰਮ ਕਰਦੇ ਆ। ਜਿੱਥੇ ਸਾਨੂੰ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਦੇਵੇਗਾ, ਜਿਸ ਤਰ੍ਹਾਂ ਤੁਹਾਡੇ ਇੱਕ ਮੀਡੀਆ ਦੇ ਉੱਤੇ ਆਇਆ ਸੀ, ਇੱਕ ਬੱਚੇ ਦੀ ਦਿੱਕਤ ਸੀਗੀ, ਅਸੀਂ ਉੱਥੇ ਪਹੁੰਚ ਗਏ, ਬੱਚੇ ਨੂੰ ਰੈਸਕਿਊ ਕਰਕੇ ਹਸਪਤਾਲ 'ਚ ਦਾਖਲ ਕਰਾ ਦਿੱਤਾ, ਉਹਦਾ ਇਲਾਜ ਫ੍ਰੀ ਚੱਲਦਾ ਪਿਆ, ਉਹਨਾਂ ਦੀ ਫੈਮਿਲੀ ਦੀ ਵੀ ਸਪੋਰਟ ਕਰ ਰਹੇ ਹਾਂ। ਸ- ਅਸੀਂ ਇਹਨਾਂ ਦੇ ਵਿੱਚ ਸਾਡੇ ਕੋਲ ਜੀ ਇਹਦੀ ਇਹ- ਇਹ ਮਤਲਬ ਸਟੇਟ ਲੈਵਲ 'ਤੇ, ਡਿਸਟ੍ਰਿਕਟ ਲੈਵਲ 'ਤੇ ਅ, ਸਾਡੀਆਂ ਕਮੇਟੀਆਂ ਬਣੀਆਂ ਹੋਈਆਂ, ਪੂਰਾ ਸਾਡੇ ਕੋਲ ਇਨਫਰਾਸਟਰਕਚਰ ਹੈ। ਜੇ ਸਾਡੇ ਕੋਲ ਐਕਸ਼ਨੇਬਲ ਇਨਫੋਰਮੇਸ਼ਨ ਆ ਜੇ ਤਾਂ ਉਹਨਾਂ ਬੰਦਿਆਂ ਨੂੰ ਅਸੀਂ ਬਲੈਕ ਲਿਸਟ ਵੀ ਕਰਦੇ ਹਾਂ। ਉਹਨਾਂ ਨੂੰ ਜਿੰਨਾ ਜਿੰਨਾ ਉਹਨਾਂ ਨੇ ਬਿੱਲ ਕਲੇਮ ਕੀਤਾ ਹੁੰਦਾ ਉਸ ਤੋਂ ਟੈਨ ਟਾਈਮਸ ਉਹਨਾਂ ਨੂੰ ਜੁਰਮਾਨਾ ਹੁੰਦਾ, ਲੱਖਾਂ ਰੁਪਏ ਜੁਰਮਾਨਾ ਵੀ ਕਰਦੇ ਹਾਂ। ਉਹਦੀ ਵੀ ਮੈਂ ਤੁਹਾਨੂੰ ਲਿਸਟ ਦੇ ਸਕਦਾ। ਅਸੀਂ ਬਹੁਤ ਬੰਦਿਆਂ ਨੂੰ ਜੁਰਮਾਨਾ ਕੀਤਾ, ਉਹਨਾਂ ਨੂੰ ਡੀ ਇੰਪੈਨਲ ਵੀ ਕਰ ਦਿੰਦੇ ਹਾਂ, ਫਿਰ ਉਹ ਸਕੀਮ ਚੋਂ ਕੱਢ ਦਿੰਦੇ ਹਾਂ, ਉਹਨਾਂ ਨੂੰ ਨੇਮ ਐਂਡ ਸ਼ੇਮ ਵੀ ਕਰਦੇ ਹਾਂ। ਬਟ ਇਹਦੇ ਬਾਵਜੂਦ ਵੀ ਹਰ ਸੈਗਮੈਂਟ ਦੇ ਵਿੱਚ ਕੋਈ ਨਾ ਕੋਈ ਇੱਕ ਦੋ ਪਰਸੈਂਟ ਬੰਦੇ ਹੁੰਦੇ ਆ, ਬਹੁਤ ਘੱਟ ਹੈ, ਜ਼ਿਆਦਾ ਨਹੀਂ ਹੈ।
ਸਰ, ਦੋ ਨੂੰ ਇੰਸ਼ੋਰੈਂਸ ਲਾਂਚ ਹੋ ਰਹੀ ਹੈ ਜੀ ਹੁਣ ਦਸ ਲੱਖ ਦੀ।
ਅ, ਸਾਡੀ ਪੂਰੀ ਕੋਸ਼ਿਸ਼ ਹੈ ਜੀ, ਮਤਲਬ ਥੋੜ੍ਹਾ ਜਿਹਾ ਅਸੀਂ ਇੱਧਰ ਥੋੜ੍ਹਾ ਜਿਹਾ ਬਿਜ਼ੀ ਹਾਂ, ਥੋੜ੍ਹਾ ਮੋਟਾ ਅੱਗੇ ਪਿੱਛੇ ਹੋ ਸਕਦਾ, ਬਟ ਸਕੀਮ ਲਾਂਚ ਹੋ ਰਹੀ ਹੈ, ਦਸ ਲੱਖ ਰੁਪਏ ਦਾ ਬੀਮਾ ਮਿਲੇਗਾ। ਬਟ ਜਿੰਨੀ ਦੇਰ ਉਹ ਨਹੀਂ ਲਾਂਚ ਹੁੰਦਾ, ਕਿਸੇ ਬੰਦੇ ਨੂੰ ਵੀ ਪੰਜਾਬ ਦੇ ਵਿੱਚ ਇਸ ਪੀਰੀਅਡ ਦੇ ਵਿੱਚ ਕੋਈ ਵੀ ਬਿਮਾਰੀ ਹੋਵੇ, ਸਾਰਿਆਂ ਦਾ ਇਲਾਜ ਅਸੀਂ ਫ੍ਰੀ ਕਰਾ ਕੇ ਦੇ ਰਹੇ ਹਾਂ।
ਅੱਛਾ ਸਰ, ਪਿੰਡਾਂ
ਹਾਂ, ਅਸੀਂ ਸਾਡੇ ਕੋਲੇ ਤਕਰੀਬਨ ਤਕਰੀਬਨ ਇਕੱਤੀ ਸੌ ਦੇ ਕਰੀਬ ਸਾਡੇ ਕੋਲੇ, ਜਿਹਨੂੰ ਅਸੀਂ ਹੈਲਥ ਐਂਡ ਵੈਲਨੈਸ ਸੈਂਟਰ ਕਹਿੰਦੇ ਹਾਂ, ਜਿੱਥੇ ਸਾਡੇ ਕੋਲੇ C H O, multipurpose health worker and female ਹੁੰਦੇ ਆ। ਉਹਨਾਂ ਕੋਲੇ ਚਾਰ ਤੋਂ ਪੰਜ ਪਿੰਡ ਹੁੰਦੇ ਆ। ਸੋ ਉਹ ਪੰਜ ਦੇ ਪੰਜ ਪਿੰਡਾਂ ਵਿੱਚ ਅਸੀਂ ਕੈਂਪ ਲਗਾ ਰਹੇ ਹਾਂ, ਦਵਾਈਆਂ ਦੇ ਰਹੇ ਹਾਂ ਉੱਥੇ। ਇਸ ਤੋਂ ਸਿਵਾਏ ਸਾਡੀਆਂ ਮੋਬਾਈਲ ਮੈਡੀਕਲ ਟੀਮਾਂ ਜਾ ਰਹੀਆਂ ਜਿੱਥੇ ਕਿਤੇ ਲੋੜ ਹੈ। ਜਿਸ ਤਰ੍ਹਾਂ ਤੁਹਾਡੇ ਡੀ ਐਮ ਸੀ ਦੇ ਡਾਕਟਰ ਜਾ ਕੇ ਆਏ ਆ, ਇਹਨਾਂ ਨੇ ਕੈਂਪ ਲਗਾ ਕੇ ਆਏ ਆ। ਮੇਰੇ ਕੋਲੇ ਬਹੁਤ ਸਾਰੀਆਂ ਆਫਰ ਆਈਆਂ, ਮੈਂ ਉਹਨਾਂ ਨੂੰ ਰੋਕਿਆ ਹੋਇਆ ਕਿ ਤੁਸੀਂ ਅਜੇ ਰੁਕ ਜਾਓ, ਅਜੇ ਸਾਡੇ ਕੈਂਪ ਚੱਲਦੇ ਆ। ਇਸ ਵੇਲੇ ਏਡ ਬਹੁਤ ਹੈ। ਆਫਟਰ ਸੈਵਨ ਡੇਜ਼ ਔਰ ਟੈਨ ਡੇਜ਼ ਜਦੋਂ ਪਾਣੀ ਰਸੀਡ ਕਰ ਜਾਏਗਾ, ਉਦੋਂ ਐਨ ਜੀ ਓਜ਼ ਵੀ ਵਾਪਸ ਚਲੀਆਂ ਜਾਣਗੀਆਂ। ਉਸ ਤੋਂ ਬਾਅਦ ਵੀ ਅਸੀਂ ਜਿਹੜਾ ਹੈਗਾ ਇਹ ਲਗਾਤਾਰ ਸਾਡੀ ਜਿਹੜੀ ਸੇਵਾ ਹੈਗੀ ਆ, ਇਹ ਮਤਲਬ ਤਿੰਨ ਚਾਰ ਮਹੀਨੇ ਚੱਲਦੀ ਰਹੇਗੀ। ਔਰ ਅਸੀਂ ਜਿਹੜਾ ਹੈਗਾ ਦਸ ਲੱਖ ਦਾ ਬੀਮਾ ਵੀ, ਉਹ ਵੀ ਅਸੀਂ ਬੜੀ ਜਲਦੀ ਕਰ ਦਾਂਗੇ। ਹੋ ਸਕਦਾ, ਸਾਡੀ ਕੋਸ਼ਿਸ਼ ਹੈ ਕਿ ਦੋ ਅਕਤੂਬਰ ਨੂੰ ਹੋ ਜਾਏ।
ਮਿਨਿਸਟਰ ਸਰ, ਜਿਹੜੀ ਇੱਕ ਸੌ ਅੱਠ ਐਂਬੂਲੈਂਸ ਹੈਗੀ ਹੈ, ਉਹਦੀ ਲੁਧਿਆਣੇ 'ਚ ਕਮੀ ਇੰਨੀ ਜ਼ਿਆਦਾ ਹੈਗੀ ਹੈ, ਤਿੰਨ ਐਂਬੂਲੈਂਸਸ ਚੱਲ ਰਹੀਆਂ ਪੂਰੇ ਲੁਧਿਆਣੇ ਦੇ ਅੰਦਰ।
ਨਹੀਂ, ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ, ਕਿਉਂਕਿ ਸਾਡੇ ਕੋਲੇ ਅਸੀਂ ਪਿੱਛੇ ਜੇ ਉਹਨਾਂ ਨੂੰ ਰੀਇਨਫੋਰਸ ਵੀ ਕੀਤਾ ਹੈਗਾ ਸਾਡੇ ਕੋਲੇ।
ਛੇ ਤਾਂ ਜੀ ਖਰਾਬ ਖੜੀਆਂ ਨੇ, ਤੁਹਾਡੇ ਖੁਦ ਇੱਕ ਸੌ ਅੱਠ ਵਾਲੀ ਕੰਪਲੀਟ ਕਰ।
ਨਹੀਂ, ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਫੇਜ਼ ਆਊਟ ਵੀ ਕੀਤਾ। ਮੈਂ ਚੈੱਕ ਕਰ ਲੈਣਾ, ਇਹ ਨਹੀਂ ਹੋ ਸਕਦਾ, ਮੈਂ ਤੁਹਾਨੂੰ ਐਗਜ਼ੈਕਟ ਨੰਬਰ ਦੇ ਦਿੰਦਾ ਚੈੱਕ ਕਰਕੇ। ਹਾਂ, ਇਹ ਤੁਸੀਂ ਦੇਖੋ, ਇੱਕ ਤਾਂ ਪਹਿਲਾਂ ਤੁਸੀਂ ਫਾਰਮਰ ਸੁਸਾਈਡ ਦਾ ਸੁਣਦੇ ਹੁੰਦੇ ਸੀ, ਅੱਜ ਕੱਲ੍ਹ ਨਾ ਸਟੂਡੈਂਟ ਸੁਸਾਈਡਸ ਫਾਰਮਰ ਸੁਸਾਈਡ ਤੋਂ ਜ਼ਿਆਦਾ ਹੋ ਗਏ ਆ। ਸੋ ਇਹ ਮੈਂਟਲ ਹੈਲਥ ਇਸ਼ੂ ਹੈ, ਇੱਕ ਤਾਂ ਲਾਰਜਰ ਇਸ਼ੂ ਹੈ, ਇੱਕ ਫਲੱਡ ਰਿਲੇਟਡ ਆ, ਜਿਹਦੇ 'ਚ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਹੁੰਦਾ, ਜਦੋਂ ਬੰਦੇ ਦਾ ਮਤਲਬ ਘਰ ਵੀ ਗਿਆ, ਫਸਲ ਵੀ ਗਈ ਔਰ ਉਹਦੇ 'ਚ ਕੋਈ ਮਤਲਬ ਮਵੇਸ਼ੀ ਵੀ ਚਲੇ ਗਏ, ਉਹਨੂੰ ਲੱਗਦਾ ਵੀ ਹੁਣ ਮੈਂ ਕੀ ਕਰਾਂ। ਉਹਨੂੰ ਕਈ ਵਾਰੀ ਕੋਈ ਰਸਤਾ ਨਜ਼ਰ ਨਹੀਂ ਆਉਂਦਾ ਅਤੇ ਉਹ ਮਤਲਬ ਇਸ ਤਰ੍ਹਾਂ ਦਾ ਫੈਸਲਾ ਕਰ ਲੈਂਦੇ ਆ। ਉਹਦੇ ਵਾਸਤੇ ਅਸੀਂ ਮੈਂਟਲ ਹੈਲਥ ਦੇ ਉੱਤੇ ਅਸੀਂ ਸਪੈਸ਼ਲ ਮੈਡੀਸਨ ਵੀ ਖਰੀਦ ਰਹੇ ਹਾਂ ਔਰ ਜਿੰਨੇ ਆਪਣੇ ਬੰਦੇ ਆ ਉਹਨਾਂ ਨੂੰ ਟ੍ਰੇਨਿੰਗ ਵੀ ਦੇ ਰਹੇ ਹਾਂ ਕਿ ਹੋ ਸਕਦਾ ਕੋਈ ਬੰਦਾ ਆਵੇ, ਤੁਹਾਨੂੰ ਮਤਲਬ ਗਲਤ ਵੀ ਬੋਲਦੇ ਹੋ, ਤੁਸੀਂ ਗੁੱਸਾ ਨਹੀਂ ਕਰਨਾ, because that person is traumatized. ਜਿਸ ਤਰ੍ਹਾਂ ਫਿਜ਼ੀਕਲ ਇਲਨੈਸ ਹੁੰਦੀ ਹੈ, ਇੱਦਾਂ ਮੈਂਟਲ ਇਲਨੈਸ ਹੁੰਦੀਆਂ ਹੈਗੀਆਂ। So our staff is very tolerant, ਉਹਨਾਂ ਨੂੰ ਹੀਲਿੰਗ ਟੱਚ ਹੈ। ਇਸੇ ਕਰਕੇ ਜਿਹੜੀ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ, ਅਸੀਂ ਉਹਨਾਂ ਦੀਆਂ ਮੈਡੀਸਨ ਵੀ ਯੂਜ਼ ਕਰਾਂਗੇ ਜੀ, ਉਹਨਾਂ ਨਾਲ ਰੀਚ ਆਊਟ ਵੀ ਕਰ ਰਹੇ ਹਾਂ, ਉਹਨਾਂ ਫੈਮਿਲੀਜ਼ ਨੂੰ ਕਿਸੇ ਜਿਹੜੀ ਡੋਨਰ ਫੈਮਿਲੀ ਨਾਲ ਕਨੈਕਟ ਵੀ ਕਰਾ ਰਹੇ ਹਾਂ ਔਰ ਉਹਨਾਂ ਦਾ ਕੰਮ ਸ਼ੁਰੂ ਕਰਨ 'ਚ ਉਹਨਾਂ ਦੀ ਮਦਦ ਕਰ ਰਹੇ ਹਾਂ। So these are all mental health issues, so we are trying to help ਜੀ।
ਸਰ, ਇੱਕ ਸੀਐਮ ਸਾਹਿਬ ਦੀ ਤਬੀਅਤ ਖਰਾਬ ਹੈ, ਸੋ ਉਸ ਨੂੰ ਲੈ ਕੇ ਕੀ ਅਬ ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਹਾਂਜੀ ਹਾਂਜੀ ਬਿਲਕੁਲ ਹੋਈ ਹੈ ਜੀ। ਸਾਡੀ ਕੱਲ੍ਹ ਕੈਬਨਿਟ ਮੀਟਿੰਗ ਹੋਈ ਹੈ, ਕੈਬਨਿਟ ਮੀਟਿੰਗ 'ਚ ਆਏ ਆ, ਸਾਰਿਆਂ ਨਾਲ ਗੱਲਬਾਤ ਹੋਈ ਆ। ਸੀਐਮ ਸਾਹਿਬ ਦਾ ਦੇਖੋ, ਉਹ ਵੀ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਸੀ, ਉਹਦੇ ਵਿੱਚ ਐਗਜ਼ੌਸ਼ਨ ਹੋ ਜਾਂਦੀ ਹੈ, ਉਹ ਉਹਨਾਂ ਦੀ ਆਪਣੀ ਤਬੀਅਤ ਖਰਾਬ ਹੋਈ ਹੈ, ਬਟ ਪੰਜਾਬ ਦੀ ਤਰ੍ਹਾਂ ਸਾਡੇ ਮੁੱਖ ਮੰਤਰੀ ਦਾ ਵੀ ਹੌਸਲਾ ਪੂਰਾ ਬੁਲੰਦ ਹੈ ਜੀ। ਔਰ ਉਹ ਕਹਿੰਦੇ ਆ ਵੀ, ਮੈਂ ਕਿਹਾ ਸਰ ਮੈਂ ਤੁਹਾਡੀ ਖਬਰ ਲੈਣ ਆਉਣਾ, ਕਹਿੰਦੇ ਡਾਕਟਰ ਸਾਹਿਬ ਤੁਸੀਂ ਮੇਰੇ ਸਾਹਮਣੇ ਬੈਠੇ ਗੱਲ ਤਾਂ ਕਰ ਰਹੇ ਹੋ, ਮੇਰੀ ਖਬਰ ਲੈਣ ਨਾ ਜਾਓ ਤੁਸੀਂ ਬਾਰਡਰ 'ਚ ਜਾ ਕੇ। ਮੈਂ ਇਸੇ ਕਰਕੇ ਹੁਣ ਮੈਂ ਬਾਰਡਰ 'ਤੇ ਜਾ ਰਿਹਾ। ਉਹਨਾਂ ਨੇ ਜਿਹੜੇ ਉਹ ਕਹਿੰਦੇ ਜੀ, ਉਹਨਾਂ ਚੌਵੀ ਘੰਟੇ ਪੰਜਾਬ ਬਾਰੇ ਸੋਚਦੇ ਆ। ਜਦੋਂ ਅਸੀਂ ਗੱਲ ਕਰਦੇ ਆ ਤਾਂ ਉਹ ਪੰਜਾਬ ਦੀ ਗੱਲ ਕਰਦੇ ਆ, ਲੋਕਾਂ ਦਾ ਹਾਲ ਪੁੱਛਦੇ ਆ। ਉਹ ਕਹਿੰਦੇ ਲੋਕਾਂ 'ਚ ਜਾਓ, ਮੇਰੀ ਖਬਰ ਲੈਣ ਨਾ ਆਓ, ਜਾ ਕੇ ਲੋਕਾਂ ਦੀ ਖਬਰ ਲਓ ਜਿਹੜੇ ਹੜ੍ਹ 'ਚ ਡੁੱਬੇ ਹੋਏ ਆ। ਮੇਰੇ ਕੋਲ ਤਾਂ ਚਲੋ ਸਾਰਾ ਕੁਛ ਹੈਗਾ ਤੁਹਾਡਾ, ਵਾਹਿਗੁਰੂ ਦੀ ਕਿਰਪਾ ਹੈਗੀ ਆ। ਔਰ ਬੜੀ ਜਲਦੀ ਤੁਹਾਡੇ ਇੱਕ ਦੋ ਦਿਨ 'ਚ ਸਿਹਤਯਾਬ ਹੋ ਕੇ ਦੁਬਾਰਾ ਉਹ ਉਹਨਾਂ ਤੁਹਾਨੂੰ ਪਿੰਡਾਂ ਵਿੱਚ ਨਜ਼ਰ ਆਉਣਗੇ ਜਿਹੜੇ ਫਲੱਡ ਅਫੈਕਟਡ ਹੈ।